ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਪਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਬੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 ਲਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ ਉਦੋਂ ਜੋ ਮੋੜ ਕਿਲੋਂ ਨੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ ਤੇ ਕਾਂਗਰਸੀ ਤਾਂ ਇਹ ਹਾਲ ਦੋਈ ਪਈ ਹੈ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਹੈ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਹੈ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਕਾਲੀਦਾਲ ਵਾਲੇ ਹੂੰ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ 'ਤੇ ਆ ਕੇ ਲੱਤ ਟੁੱਟ ਜਾਂਦੀ ਹੈ ਕਦੇ ਮੋਢਾ ਜਾ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਏਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵਾਂਤ ਮੇਰਾ ਕੀ ਕਸੂਰ ਹੈ ਯਾਰ ਮੇਰਾ ਕਸੂਰ ਹੈ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਸੀ ਮਾਲਬੇ ਵਾਲਿਆਂ ਜਤਾ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਮੈਂ ਗੰਡੂ ਆ ਐਂ ਜੇ ਕਰਕੇ 30 40 ਕਿਲੋਮੀਟਰ ਚ ਜ਼ਿੰਦਗੀ ਕੱਢ ਦਿੰਨੇ ਆ ਸਾਰੀ ਜਤਾ ਜੇ ਜਾਣੇ ਬੱਦ ਤੋਂ ਬੱਦ ਨੈਣਾ ਵੀ ਵੀ ਜਾਇਆ ਹੁੰਨੇ ਆ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫੇਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ